ਅੱਜ ਗੱਲਬਾਤ ਕਰਦੇ ਆਪਾਂ ਜੋ ਆਪਣੇ ਕੋਲੇ ਨੋਇਡਾ ਤੋਂ ਸੋਨਾਲੀਕਾ ਟਰੈਕਟਰ ਖੁੱਲਿਆ। ਟਰੈਕਟਰ ਦੇ ਵਿੱਚ ਅੱਜ ਆਪਾਂ ਇੰਜਨ ਦੀ ਫਿਟਿੰਗ ਕਰਾਂਗੇ। ਚਲੋ, ਜੋ ਆਪਣੀ ਕ੍ਰੈਂਕ ਵਗੈਰਾ ਫਿੱਟ ਹੋ ਚੁੱਕੀ ਆ, ਸੋ ਇਸ ਤੋਂ ਬਾਅਦ ਮੇਨ ਸੀਲ ਦੀ ਫਿਟਿੰਗ ਕਰਦੇ ਹਾਂ। ਲਓ ਜੀ, ਕਰਦੇ ਹਾਂ ਆਪਾਂ ਹੁਣ ਸਲੀਵ ਰਾਊਟਰ ਫਿੱਟ। ਇਹ ਦੱਸੋ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ GNT BARGARI ਤੇ। ਸੋ ਸੱਜਣੋ, ਅੱਜ ਗੱਲਬਾਤ ਕਰਦੇ ਆਪਾਂ ਜੋ ਆਪਣੇ ਕੋਲੇ ਨੋਇਡਾ ਤੋਂ ਸੋਨਾਲੀਕਾ ਟਰੈਕਟਰ ਖੁੱਲਿਆ ਵਾ ਸੀਗਾ। ਸੋ ਇਸ ਟਰੈਕਟਰ ਦੇ ਵਿੱਚ ਅੱਜ ਆਪਾਂ ਇੰਜਨ ਦੀ ਫਿਟਿੰਗ ਕਰਾਂਗੇ ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ ਅੱਜ ਦਾ ਸਵੇਰ ਦਾ ਟਾਈਮ ਹੈਗਾ 5 ਵਜੇ ਦਾ, ਕਿਉਂਕਿ 5 ਵਜੇ ਨੂੰ ਆਪਾਂ ਵਰਕਸ਼ਾਪ ਤੇ ਆ ਗਏ ਸੀਗੇ। ਦੇਖੋ, ਸਵੇਰ ਦਾ ਟਾਈਮ ਆ, ਬਾਬਾ ਵੀ ਬੋਲ ਰਿਹਾ ਹੈਗਾ ਗੁਰਦੁਆਰਾ ਸਾਹਿਬ ਵਾਲਾ। ਤੇ ਬਾਕੀ ਹਜੇ ਹੁਣੇ ਆਏ ਸੀ ਆਪਾਂ, ਆ ਕੇ ਬਸ ਆਪਾਂ ਧੂਪ ਬੱਤੀ ਲਾ ਕੇ ਤੇ ਸੋ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਇੰਜਨ ਦੀ ਫਿਟਿੰਗ ਸ਼ੁਰੂ। ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ ਤੇ ਬਾਕੀ ਤੁਹਾਨੂੰ ਸਾਰਾ ਕ੍ਰੈਂਕ ਵਗੈਰਾ, ਸਾਰਾ ਫਿਟਿੰਗ ਸਾਰਾ ਇਸ ਵਲੌਗ ਦੇ ਵਿੱਚ ਦਿਖਾਵਾਂਗੇ। ਬਾਕੀ ਕੀ ਕੀ ਆਪਾਂ ਵਰਕ ਕਰਦੇ ਹਾਂ, ਸਾਰਾ ਇਹ ਵਲੌਗ ਦੇ ਵਿੱਚ ਹੀ ਐਡ ਕਰਾਂਗੇ। ਤੇ ਆਓ ਕਰਦੇ ਹਾਂ ਵਲੌਗ ਦੀ ਸਟਾਰਟਿੰਗ। ਚਲੋ, ਜੋ ਆਪਣੀ ਕ੍ਰੈਂਕ ਵਗੈਰਾ ਫਿੱਟ ਹੋ ਚੁੱਕੀ ਆ, ਸੋ ਇਸ ਤੋਂ ਬਾਅਦ ਮੇਨ ਸੀਲ ਦੀ ਫਿਟਿੰਗ ਕਰਦੇ ਹਾਂ। ਮੇਨ ਸੀਲ ਦੀ ਫਿਟਿੰਗ ਕਰਨ ਤੋਂ ਬਾਅਦ ਆਪਾਂ ਕੇਮ ਸ਼ਾਫਟ ਵਗੈਰਾ ਫਿੱਟ ਕਰਦੇ ਹਾਂ। ਕ੍ਰੈਂਕ ਵਗੈਰਾ ਆਪਾਂ ਫਿੱਟ ਕਰਤੀ। ਲਓ ਜੀ, ਕਰਦੇ ਹਾਂ ਆਪਾਂ ਹੁਣ ਸਲੀਵ ਰਾਊਟਰਿੰਗ ਫਿੱਟ ਤੇ ਕਰਕੇ ਸਲੀਵ ਰਾਊਟਰਿੰਗ ਫਿੱਟ ਤੇ ਉਸ ਤੋਂ ਬਾਅਦ ਸਲੀਬਾਂ ਨੂੰ ਆਪਾਂ ਬਲੌਕ ਦੇ ਵਿੱਚ ਕਰਾਂਗੇ ਫਿੱਟ। ਤੇ ਬਾਕੀ ਸਲੀਵ ਰਾਊਟਰਿੰਗ ਤੁਸੀਂ ਧਿਆਨ ਨਾਲ ਪਾਉਣੇ, ਜੋ ਆਪਣੇ ਇਕੱਠੇ ਇਕੱਠੇ ਨਾ ਹੋਣ ਜਦੋਂ ਆਪਾਂ ਪਾਉਣੇ ਹੋਈਏ। ਬਾਕੀ ਘੁਮਾ ਕੇ ਫਿੱਟ ਕਰਨਾ ਚਾਹੀਦੇ ਆ। ਬਾਕੀ ਸੋਨਾਲੀਕਾ ਕੰਪਨੀ ਦਾ ਹੀ ਸਮਾਨ ਸਾਰਾ ਯੂਜ਼ ਕਰ ਰਹੇ ਆ ਆਪਾਂ, ਦੇਸੀ ਪਾਰਟਸ ਕੋਈ ਨਹੀਂ ਯੂਜ਼ ਕੀਤਾ ਇਸ ਟਰੈਕਟਰ ਦੇ ਵਿੱਚ। ਬਾਕੀ ਸਿਰਫ ਮੁਗਲੈਲ ਲਾ ਕੇ ਆਪਾਂ ਫਿੱਟ ਕਰ ਰਹੇ ਹਾਂ ਸਲੀਬਾਂ, ਕੋਈ ਆਪਾਂ ਇਹਨੂੰ ਲੈਗ ਨਹੀਂ ਲਗਾਉਣੀ।
ਮਗਲੈਲ ਲਾ ਕੇ ਇਹਨਾਂ ਨੂੰ ਆਸਾਨੀ ਨਾਲ ਆਪਾਂ ਕਰ ਦਿਆਂਗੇ ਫਿਟਿੰਗ। ਲਓ ਜੀ, ਚਲੋ ਇਸੇ ਤਰ੍ਹਾਂ ਕਰਦੇ ਹਾਂ ਸਲੀਬਾਂ ਫਿਟਿੰਗ। ਚਲੋ ਇਸ ਤੋਂ ਬਾਅਦ ਪਿਸਟਨਾਂ ਟੈਸਟ ਕਰਦੇ ਹਾਂ ਸਲੀਵ ਦੇ ਵਿੱਚ ਪਾ ਕੇ, ਕਿਤੇ ਟਾਈਟਨੈਸ ਤਾਂ ਨਹੀਂ ਹੁੰਦੀ, ਕਿਉਂਕਿ ਕਈ ਵਾਰ ਕੀ ਹੁੰਦਾਗਾ, ਤੁਹਾਡੇ ਜਦੋਂ ਰੌਡ ਰਿੰਗ ਟਾਈਟ ਹੋ ਜਾਣਾ ਤਾਂ ਤੁਹਾਡਾ ਪਿਸਟਨ ਆ ਜਗ੍ਹਾ ਤੋਂ ਘੁੱਟਣ ਲੱਗ ਪੈਂਦਾ ਗਾ ਪਿਸਟਨ ਨੂੰ ਸਲੀਵ। ਤੇ ਸੋ ਇਹਦੇ ਕਰਕੇ ਆਪਾਂ ਚੈਕਿੰਗ ਪਹਿਲਾਂ ਜ਼ਰੂਰੀ ਆਪਣੀ। ਤੇ ਆਪਣੇ ਪਿਸਟਨ ਬਿਲਕੁਲ ਫ੍ਰੀ ਆ। ਤੇ ਇਸ ਤੋਂ ਬਾਅਦ ਰਿੰਗ ਰੁੰਗ ਵਗੈਰਾ ਸਾਰਾ ਫਿਟਿੰਗ ਕਰਕੇ ਤੇ ਪਿਸਟਨ ਨੂੰ ਕਰਦੇ ਆ ਵਿੱਚ ਸਲੀਵ ਦੇ ਵਿੱਚ ਫਿੱਟ।
ਇਹ ਤਾਂ ਸਿੱਖ ਲਾਂਗੇ, ਤੁਹਾਡੇ ਕੰਮ ਹੀ ਆਉਣਾ। ਮੈਨੂੰ ਕੀ ਆ, ਮੇਰਾ ਚੱਲੀ ਜਾਣਾ। ਉਹ ਵੀ ਆਈ।
ਲਓ ਜੀ ਮਿੱਤਰੋ, ਆਪਣੇ ਹੋ ਗਏ ਪਿਸਟਨ ਫਿੱਟ ਤੇ ਸਲੀਬਾਂ ਵੀ ਹੋ ਗਈਆਂ ਫਿੱਟ, ਰਿੰਗ ਵਗੈਰਾ ਫਿੱਟ ਕਰਤੇ। ਸੋ ਇਸ ਤੋਂ ਬਾਅਦ ਆਪਾਂ ਫਰਾਈ ਵੀਲ ਵਗੈਰਾ, ਪ੍ਰੈਸ਼ਰ ਪਲੇਟ ਵਗੈਰਾ, ਕਲੱਚ ਪਲੇਟ ਵਗੈਰਾ ਦੀ ਫਿਟਿੰਗ ਕਰਦੇ ਆਂ। ਬਾਕੀ ਫਿਟਿੰਗ ਕਰਨ ਤੋਂ ਬਾਅਦ, ਕਿਉਂਕਿ ਪਿਸਟਨ ਸਲੀਬਾਂ ਦੀ ਫਿਟਿੰਗ ਆਪਾਂ ਤਾਂ ਨਹੀਂ ਦਿਖਾਈ ਕਿਉਂਕਿ ਆਲਰੇਡੀ ਆਪਾਂ ਟਰੈਕਟਰ ਦੇ ਸੋਨਾਲੀਕਾ ਇੰਜਨ ਦੀ ਫਿਟਿੰਗ ਪਹਿਲਾਂ ਆਪਣੇ ਚੈਨਲ ਦੇ ਉੱਪਰ ਪਾ ਚੁੱਕੇ ਆਂ। ਸੋ ਵਾਰ-ਵਾਰ ਪਾਉਂਦੇ ਆਪਾਂ ਚੰਗੇ ਨਹੀਂ ਲੱਗਦੇ। ਸੋ ਇਸ ਤੋਂ ਬਾਅਦ ਆਪਾਂ ਇਹ ਫਰਾਈ ਵੀਲ ਤੇ ਕਲੱਚ ਪਲੇਟ ਜੋ ਆਪਾਂ ਲੈ ਕੇ ਆਏ Swaraj ਕੰਪਨੀ ਦੀਆਂ ਗੋਲ ਵਾਲੀਆਂ ਫਿੱਟ ਕਰਾਂਗੇ। ਤੇ ਚਲੋ ਬਾਕੀ ਜੁੜੇ ਰਹੋ ਵੀਡੀਓ ਦੇ ਨਾਲ। ਚਲੋ ਸੱਜਣੋ, ਹੁਣ ਆਪਣੀ ਕਲੱਚ ਦੀ ਤਿਆਰੀ ਹੈ ਜੀ ਤੇ ਕਲੱਚ ਪਲੇਟਾਂ ਤੇ ਤੁਹਾਨੂੰ ਨਜ਼ਰ ਮਰਾ ਦਿਆਂ ਇੱਕ ਵਾਰੀ। ਆਹ ਚੱਕੋ Swaraj ਕੰਪਨੀ ਦੀ ਜੈਨੂਅਨ ਪਲੇਟ, ਇਹੀ ਆਪਾਂ ਇਹਦੇ ਚ ਯੂਜ਼ ਕਰਾਂਗੇ। ਆ ਗਈ PTO plate. ਹੁਣ ਤੁਸੀਂ ਸੋਚੋਗੇ ਵੀ Swaraj ਟਰੈਕਟਰ ਦਾ ਸਮਾਨ ਤੁਸੀਂ ਸੋਨਾਲੀਕਾ 'ਚ ਪਾਈ ਜਾਂਦੇ ਹੋ। ਦੇਖੋ ਸੱਜਣੋ, ਹਰ ਕੰਮ ਦਾ ਤੇ ਹਰ ਬੰਦੇ ਦਾ ਆਪਦੇ ਆਪਦੇ ਕੰਮ ਦੇ ਵਿੱਚ ਰਾਜ ਹੁੰਦਾਗਾ। ਸੋ ਮੈਨੂੰ ਇਸ ਕਲੱਚ ਪਲੇਟਾਂ ਨਾਲ ਇਸ ਕਲੱਚ ਦੀ ਪਰਫਾਰਮੈਂਸ ਵਧੀਆ ਲੱਗਦੀ ਆ, ਤਾਂ ਕਰਕੇ ਮੈਂ ਆਪਣੀਆਂ ਚੁਆਇਸ ਤੇ ਆਪਣੀ ਮਰਜ਼ੀ ਦੇ ਹਿਸਾਬ ਨਾਲ ਕਲੱਚ ਫਿੱਟ ਕਰਦਾ ਤੇ ਆਪਦੀ ਮਰਜ਼ੀ ਦੇ ਹਿਸਾਬ ਨਾਲ ਪਾਰਟਸ ਯੂਜ਼ ਕਰਦਾ। ਬਾਕੀ ਜੇ ਕਿਸੇ ਭਰਾ ਨੂੰ ਕੋਈ ਸਾਡੇ ਮਗਰ ਲੱਗ ਕੇ ਕੋਈ ਪਾਰਟਸ ਪਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਅਗਲਾ ਕਹੂਗਾ ਯਾਰ ਉਹ ਤਾਂ ਉਹ ਟਰੈਕਟਰ ਦੀਆਂ ਕਲੱਚ ਜਿਹੜਾ ਪਾਉਂਦਾ ਤੇ ਉਹ ਕਰਦਾ, ਕਿਉਂਕਿ ਮੇਰਾ ਕੰਮ ਕਰਨ ਦਾ ਤਰੀਕਾ ਤੇ ਮੇਰਾ ਸੈਟਿੰਗ ਦਾ ਤਰੀਕਾ ਵੱਖਰਾ ਗਾ। ਬਾਕੀ ਤੁਸੀਂ ਆਪਣੇ ਆਪਣੇ ਹਿਸਾਬ ਨਾਲ ਜੋ ਜੋ ਜਿਹਨੇ ਕੰਮ ਕਰਾਉਣਾ ਜਾਂ ਕਰਨ ਵਾਲਾ ਹੋਵੇ ਆਪਦੇ ਹਿਸਾਬ ਨਾਲ ਕੰਮ ਕਰਿਓ, ਠੀਕ ਹੈ। ਕਿਉਂਕਿ ਕਹਿਣ ਦਾ ਮਤਲਬ ਯਾਰ ਮੇਰਾ ਦਿਮਾਗ ਜਿਹਾ ਪੁੱਠਾ ਜਿਹਾ ਹੀ ਹੈਗਾ, ਕਿਉਂਕਿ ਮੈਂ ਆਪਦੇ ਦਿਮਾਗ ਜੇ ਨਾਲ ਹੀ ਕੰਮ ਕਰਦਾ ਗਾ, ਨਾ ਮੈਂ ਕਿਸੇ ਦੀ ਸੁਣਦਾ, ਨਾ ਮੈਨੂੰ ਕਿਸੇ ਦੀ ਲੋੜ ਆ। ਜਿੱਥੋਂ ਮੈਨੂੰ ਵਧੀਆ ਲੱਗਦਾ ਕੰਮ ਮੈਂ ਉੱਦਾਂ ਹੀ ਕਰਦਾ ਗਾ। ਤੇ ਚਲੋ ਬਾਕੀ ਕਲੱਚ ਪਲੇਟਾਂ ਆਪਾਂ ਕਰਦੇ ਹਾਂ ਫਿੱਟ। ਤੇ ਜਿਹੜੀਆਂ ਫਿੰਗਰਾਂ ਆਪਣੀਆਂ ਆਹ ਨਵੀਆਂ ਪੈ ਚੁੱਕੀਆਂ ਹੈਗੀਆਂ, ਕਿਉਂਕਿ ਪੀਟੀ ਵਾਲੀਆਂ ਫਿੰਗਰਾਂ ਆਪਣੀਆਂ ਬਿਲਕੁਲ ਠੀਕ ਸੀਗੀਆਂ ਤੇ ਸਿਰਫ ਆਪਾਂ ਗੇਅਰ ਵਾਲੀਆਂ ਫਿੰਗਰਾਂ ਯੂਜ਼ ਕੀਤੀਆਂ ਨਵੀਆਂ, ਕਿਉਂਕਿ ਜਿਹੜਾ ਪਾਰਟਸ ਆਪਾਂ ਨੂੰ ਡੈਮੇਜ ਲੱਗਦਾ ਆਪਾਂ ਉਹੀ ਯੂਜ਼ ਕਰਦੇ ਹਾਂ, ਨਾ ਕਿ ਕੋਈ ਸਹੀ ਪਾਰਟਸ ਨੂੰ ਆਪਾਂ ਕੱਢ ਦਈਏ। ਬਾਕੀ ਜੋ ਗੇਅਰ ਦੀ ਗਰਾਰੀਆਂ ਗਰੂਰੀਆਂ ਵਗੈਰਾ ਜੋ ਟਾਈਮਿੰਗ ਵਾਲੀਆਂ ਮੇਨ ਮੇਨ ਹੀ ਪਾਈਆਂ ਆਪਾਂ ਇੱਕ ਦੋ ਹੀ, ਕਿਉਂਕਿ ਮੇਨ ਗਰਾਰੀ ਆਪਾਂ ਟਾਈਮਿੰਗ ਵਾਲੀ ਆ ਬਦਲਾਂਗੇ, ਬਾਕੀ ਕ੍ਰੈਂਕ ਗੇਅਰ ਪਾਵਾਂਗੇ। ਬਾਕੀ ਹੈੱਡ ਵਗੈਰਾ ਦੀ ਫਿਟਿੰਗ ਕਰਦੇ ਹਾਂ ਆਪਾਂ। ਇਸ ਤੋਂ ਬਾਅਦ ਵਾਲ ਵਗੈਰਾ ਆਪਣੇ ਨਿਕਲ ਚੁੱਕੇ ਆ ਤੇ ਇੱਧਰ ਆਪਣਾ ਫੋਰਡ ਦਾ ਪੇਂਟ ਦਾ ਕੰਮ ਚੱਲ ਰਿਹਾ ਹੈਗਾ। ਅੱਜ ਇਸ ਟਰੈਕਟਰ ਦਾ ਸਾਫ ਸਫਾਈ ਦਾ ਕੰਮ ਚੱਲੂਗਾ। ਚਲੋ ਜੋ ਆਪਣਾ ਕਲੱਚ ਵਗੈਰਾ ਫਿੱਟ ਹੋ ਚੁੱਕਿਆ ਹੈਗਾ, ਤੇ ਇਸ ਤੋਂ ਬਾਅਦ ਕਰਾਂਗੇ ਫਿੰਗਰ ਦੀ ਸੈਟਿੰਗ। ਚਲੋ ਜੋ ਆਪਣਾ ਕਲੱਚ ਬੈਰਿੰਗ ਵਗੈਰਾ ਸ਼ਾਫਟ ਵਗੈਰਾ ਫਿੱਟ ਹੋ ਚੁੱਕੀ ਆ ਤੇ ਆ ਬੈਰਿੰਗ ਦੀ ਆਪਾਂ ਨਵੇਂ ਦੀ ਫਿਟਿੰਗ ਕਰਤੀ ਆ। ਬਾਕੀ ਪੈਡਲ ਸ਼ਾਫਟ ਦੇ ਨਿੱਪਲ ਆ ਤੇ ਰਬੜਿੰਗ ਵਗੈਰਾ ਕਰਕੇ ਫਿੱਟ ਤੇ ਆਪਾਂ ਫਿਟਿੰਗ ਕਰਤਾ। ਸੱਜਣੋ, ਜਿਹੜਾ ਆਪਣਾ ਬਲੌਕ ਸੀਗਾ ਤੇ ਉਹ ਕਰਤਾ ਆਪਾਂ ਗੇਅਰ ਹਾਂਡੀ ਨਾਲ ਅਟੈਚ। ਆਹ ਦੇਖੋ ਆਪਣੇ ਬੋਲਟ ਬਾਲਟ ਅਟੈਚ ਹੋਈ ਜਾਂਦੇ ਆ ਜੋੜਦੇ, ਤੇ ਬਾਕੀ ਇਸ ਤੋਂ ਬਾਅਦ ਆਪਾਂ ਲਾਵਾਂਗੇ ਇਹਦੀ ਪਲੇਟ। ਜੋ ਪਲੇਟ ਲਾ ਦੇ, ਪਲੇਟ ਲਾ ਦੇ ਇੱਧਰ। ਤੇ ਪਲੇਟ ਲਾਉਣ ਤੋਂ ਬਾਅਦ ਤੇ ਫਿਰ ਆਪਾਂ ਕਰਦੇ ਆ ਹੈੱਡ ਵਗੈਰਾ ਦੀ ਫਿਟਿੰਗ। ਚਲੋ ਇਸ ਤੋਂ ਬਾਅਦ ਆਪਾਂ ਵਾਲਾਂ ਦੀ ਕਰਦੇ ਹਾਂ ਫਿਟਿੰਗ, ਤੇ ਵਾਲਾਂ ਦੀ ਫਿਟਿੰਗ ਕਰਨ ਤੋਂ ਬਾਅਦ ਕਾਟਰਾਂ ਵਗੈਰਾ ਦੀ ਕਰਦੇ ਹਾਂ ਫਿਟਿੰਗ ਆਪਾਂ। ਲਓ ਚੱਕੋ, ਪੈ ਗਿਆ ਵੱਡਾ ਵਾਲ ਆਪਣਾ। ਇਸ ਤੋਂ ਬਾਅਦ ਕਰਾਂਗੇ ਛੋਟੇ ਵਾਲ ਦੀ ਫਿਟਿੰਗ।
ਲਓ ਚੱਕੋ, ਹੋ ਗਿਆ ਆਪਣੇ ਵਾਲ ਫਿੱਟ। ਤੇ ਇਸੇ ਤਰ੍ਹਾਂ ਕਰਦੇ ਬਾਕੀ ਹਿੱਦਾਂ ਦੀ ਫਿਟਿੰਗ।
ਏਜੰਸੀ ਦੇ ਲਾਉਣੇ
ਏਜੰਸੀ ਦਾ ਉਹੀ ਬਣਾਉਂਦਾ ਕੰਮ।
ਯਾਰ ਕੋਈ ਨਹੀਂ ਬਈ, ਬਣਾਉਣਾ ਚਾਰ ਫਿਰ ਚੰਗਾ।
ਕੋਈ ਨਹੀਂ, ਕੋਈ ਨਹੀਂ, ਉਹ ਤਾਂ ਤੁਹਾਡੀ ਖੁਸ਼ੀ ਹੈ, ਜਿਵੇਂ ਮਰਜ਼ੀ ਕਰਿਓ। ਹਾਂ ਵੀ ਸੱਜਣੋ, ਅੱਜ ਹੈਗੇ ਆ ਦੂਜੀ ਸਵੇਰ ਦੇ ਨਾਲ ਤੇ ਉਹੀ ਕੱਲ ਵਾਲਾ ਟਾਈਮ ਆਪਣਾ ਜੋ ਸ਼ੁਰੂ ਚ ਵੀਡੀਓ 'ਚ ਦੱਸਿਆ ਸੀਗਾ। ਸੋ ਆਪਣਾ ਇੰਜਣ ਅੱਧੇ ਤੋਂ ਵੱਧ ਕੰਪਲੀਟ ਹੋ ਚੁੱਕਿਆ ਗਾ। ਸੋ ਅੱਜ ਆਪਾਂ ਇਸ ਟਰੈਕਟਰ ਦੇ ਵਿੱਚ ਫਰੰਟ ਵਾਲੇ ਜੋ ਆਪਣਾ ਕਵਰ ਆਗਾ, ਉਹਦੀ ਫਿਟਿੰਗ ਕਰਾਂਗੇ। ਬਾਕੀ ਟੈਪਟਾਂ ਦੀ ਸੈਟਿੰਗ, ਇਨਲੈਟ ਮੈਨੀਫੋਲਡ ਦਾ ਕਸਿਆ ਗਿਆ, exhaust manifold and water pipe the fitting ਵੀ ਕਰਾਂਗੇ। ਤੇ ਸੋ ਅੱਜ ਚੈਂਬਰ ਵਗੈਰਾ ਸਾਰਾ ਕੁਝ ਲਾ ਦਿਆਂਗੇ, ਬਾਕੀ ਹਿੱਸੇ ਦੀ ਤਿਆਰੀ ਆ। ਤੇ ਚਲੋ ਸੱਜਣੋ, ਬਾਕੀ ਕਰਦੇ ਆ ਫਿਟਿੰਗ ਇਸੇ ਤਰ੍ਹਾਂ ਦੀ ਤੇ ਬਾਕੀ ਐਂਡ ਤੇ ਆ ਕੇ ਆਪਾਂ ਫਿਰ ਡੀਜ਼ਲ ਪੰਪ ਦੀ ਸੈਟਿੰਗ ਬਾਅਦ ਚ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਠੋਕਦੇ ਆ ਕਰੈਂਕ ਵਾਲੀ ਗਰਾਰੀ। ਕਰੈਂਕ ਵਾਲੀ ਗਰਾਰੀ ਠੋਕਣ ਤੋਂ ਬਾਅਦ ਪਾਈਪ ਵਗੈਰਾ ਲਾ ਕੇ ਕਰਦੇ ਆ ਫਿਟਿੰਗ। ਬਾਕੀ ਫਿਲਟਰ ਫੁਲਟਰ ਵਗੈਰਾ ਆਪਾਂ ਨਵੇਂ ਪਾ ਰਹੇ ਆ ਤੇ ਆਹ ਟਾਈਮਿੰਗ ਪਲੇਟ ਆਪਾਂ ਨਵੀਂ ਲਾਈ ਆ ਇਹਦੀ, ਇਹ ਨਵੀਂ ਲੈ ਕੇ ਲਾਈ ਆ ਆਪਾਂ ਪਲੇਟ ਸੋਨਾਲੀਕਾ ਕੰਪਨੀ ਦੀ। ਚਲੋ ਸੱਜਣੋ, ਆਪਣੀਆਂ ਟੈਬਟਾਂ ਵਗੈਰਾ ਸੈਟਿੰਗ ਹੋ ਚੁੱਕੀ ਆ। ਬਾਕੀ ਟੈਬਟਾਂ ਦਾ ਆਪਾਂ ਇਹਦੇ ਵਿੱਚ ਗੈਪ ਰੱਖਿਆ 15 25, ਕਿਉਂਕਿ 0.15 ਆਪਾਂ ਰੱਖਿਆਗਾ ਇਨਲੈਟ ਦਾ ਤੇ ਐਗਜ਼ਾਸਟ ਦਾ ਰੱਖਿਆ 0.25 ਗੈਪ। ਤੇ ਸੋ ਆਪਾਂ ਇਸ ਤੋਂ ਬਾਅਦ ਟਾਪੇ ਵਗੈਰਾ ਕਰਦੇ ਹਾਂ ਫਿਟਿੰਗ। ਇਹ ਕੇਰਾ ਆਪਾਂ ਇੱਦਾਂ ਹੀ ਲਾ ਦਿਆਂਗੇ ਕਿਉਂਕਿ ਆਪਾਂ ਨਿਊਜ਼ਲਾਂ ਤੇ ਹਜੇ ਵਾਪਸੀ ਵਗੈਰਾ ਕਰਨੀ ਹੈ। ਚਲੋ, ਜੋ ਬਟਾਲੇ ਵਾਲਾ ਟਰੈਕਟਰ ਵੀ ਆਪਣਾ ਖੁੱਲ ਚੁੱਕਿਆ ਹੈਗਾ। ਸੋ ਇਸ ਟਰੈਕਟਰ ਦੇ ਵਿੱਚ ਆਪਾਂ ਇੱਕ ਤਾਂ ਰਿਵਰਸ ਪੀਟੀਓ ਕਰਨਾਗਾ ਟਰੈਕਟਰ ਨੂੰ, ਨੰਬਰ 2 ਤੇ 3 ਸਪੀਡ ਕਰਨਾ ਟਰੈਕਟਰ ਨੂੰ।
3 ਸਪੀਡ ਕਰਨ ਤੋਂ ਬਾਅਦ ਇੱਕ ਲਿਫਟ ਦੀ ਜੌਬ ਕਰਨੀ ਸੀ ਆਪਾਂ ਇਸ ਟਰੈਕਟਰ ਦੀ। ਬਾਕੀ ਲਿਫਟ ਦਾ ਆਪਾਂ ਫਾਲਟ ਕੇਰਾ ਕੱਢਤਾ ਆਪਾਂ ਇਹਦਾ। ਲਿਫਟ ਦਾ ਥੋੜਾ ਜਿਹਾ ਨੁਕਸ ਸੀ ਆਪਾਂ ਨੇ ਲਿਫਟ ਦੇ ਵਿੱਚ, ਉਹ ਆਪਾਂ ਕੱਢਤਾ। ਤੇ ਲਿਫਟ ਦਾ ਨੁਕਸ ਕੱਢਣ ਤੋਂ ਬਾਅਦ ਇੱਕ ਬਾਈ ਨੇ ਲੀਵਰ ਕਿਹਾ ਸੀ ਬਦਲਣ ਨੂੰ, ਪਰ ਲੀਵਰ ਇਸੇ ਨਾਲ ਦੇ ਹੀ ਮਿਲਦੇ ਹੈਗੇ। ਤੇ ਚਲੋ ਲੀਵਰ ਦਾ ਕੋਈ ਗੱਲ ਨਹੀਂ, ਇਹ ਤਾਂ ਬਾਹਰ ਹੀ ਬਦਲਿਆ ਜਾਣਾ, ਜੇ ਬਦਲਣਾ ਵੀ ਪਿਆ ਆਪਾਂ ਤਾਂ ਬਾਹਰੋਂ ਪੈ ਜਾਣਾ ਲੀਵਰ ਨੇ ਤਾਂ। ਤੇ ਬਾਕੀ ਮਗਰਲਾ ਹਿੱਸਾ ਬਿਲਕੁਲ ਠੀਕ ਪਿਆ ਗਾ, ਕੋਈ ਪ੍ਰੋਬਲਮ ਨਹੀਂ ਇਸ ਦੇ ਵਿੱਚ। ਤੇ ਉਸ ਤੋਂ ਬਾਅਦ ਲਿੰਕਾਂ ਦੀ ਪਲੇਸ ਲਈ ਉਹ ਕੱਢਾਂਗੇ ਆਪਾਂ ਇਹਦੀ। ਲਿੰਕਾਂ ਦੀ ਪਲੇਟ ਪਲੂ ਕੱਢ ਕੇ ਤੇ ਫਿਰ ਇਹਨੂੰ ਵਾਹ ਕੇ ਟੈਸਟ ਕਰਕੇ ਚੈੱਕਅਪ ਕਰਾਂਗੇ ਵੀ ਫਿਰ ਡੰਡਾ ਧੜਕਦਾ ਤਾਂ ਨਹੀਂ ਇਸ ਟਰੈਕਟਰ ਦਾ। ਬਾਕੀ ਇੱਧਰ ਫੋਰਡ ਦੀ ਸਫਾਈ ਆਪਣੀ ਚੱਲ ਰਹੀ ਆ।
ਰੋਟੀ ਵੱਢ ਸਾਡੀ ਜੀ। ਉਹ ਕਿੱਥੇ ਪਏ ਲੱਡੂ?